ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰਪਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। Miripiridemalik ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਆਪਣੇ ਨਵਪ੍ਰੀਤ ਸਿੰਘ ਭੁੱਲਰ ਵੱਲੋਂ ਲੱਖ ਲੱਖ ਵਧਾਈਆਂ। ਤੇ ਅੱਜ ਇਸ ਵੇਲੇ ਮੈਂ ਦਰਸ਼ਨ ਕਰਨ ਆਇਆ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ। ਤੁਸੀਂ ਮੇਰੀ ਪਹਿਲੀ ਵੀਡੀਓ 'ਚ ਵੀ ਵੇਖਿਆ ਹੋਏਗਾ, ਇਸ ਗੁਰਦੁਆਰੇ ਦੇ ਦਰਸ਼ਨ ਕੀਤੇ ਹੋਣਗੇ। ਤੇ ਇਹ ਗੁਰਦੁਆਰਾ ਚਰਨ ਛੋਹ ਪ੍ਰਾਪਤ ਹੈ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ। ਤੇ ਤੇ ਆਓ ਇਹਦੇ ਦਰਸ਼ਨ ਕਰਨੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ। ਆ ਗੁਰਦੁਆਰੇ ਦੀ ਐਂਟਰੈਂਸ ਹੇਠ ਆ, ਤੇ ਚਲੋ ਆਪਾਂ ਦਰਸ਼ਨ ਕਰਨੇ ਆ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ।
ਸਤਿਗੁਰ ਪੁਰਖ ਬਣਾਇਆ, ਨਾ ਉੱਠੇ ਸਭ ਕੋਈ। ਤਿਨ ਸਤਿਗੁਰ ਪਿਆਰਾ ਮਿਲਿਆ, ਨਾ ਸੁਖ ਸਤ ਹੋਈ। ਜਿਨਾ ਨਾਨਕ ਸਤਿਗੁਰ ਭੇਟਿਆ, ਰਾਗ ਲਿਆ ਹਰ ਸੋਈ। ਲੋਕ ਮਹਿਲਾ ਦੂਜਾ।
ਪਹਿਲੇ ਆਪਾਂ ਪ੍ਰਸ਼ਾਦ ਦੀ ਦੇਗ ਕਰਾ ਲੈਂਦੇ ਆ ਇੱਥੋਂ।
ਤਿਸ ਕਹੀਐ ਕਹੀਐ ਸਾਬਾਸ ਕਰ ਸੁਖ ਲਈ। ਨਾਨਕ ਸਭ ਜਨੈ ਅਰਦਾਸ ਅਰਦਾਸ ਅਰਦਾਸ। ਜਿਨਾ ਅੰਤਰ ਗੁਰਮੁਖ ਪ੍ਰੀਤ ਹੈ। ਏਕ ਨਹੀਂ ਚਾਕਰੀ ਜਿਤ ਭਉ ਖਸਮ ਨ ਜਾ। ਨਾਨਕ ਸੇਵਕ ਸਾਜੀਐ। ਆਪ ਕਰਾਏ ਸਾਚੀ, ਫਿਰ ਆਪ ਕਰਾਏ ਮਾਂ। ਇੱਕ ਨਾ ਗਲੀ ਜੰਜੀਰੀਆਂ, ਇੱਕ ਤੁਈ ਸਿੱਧਨਾਥ ਅਵਤਾਰ ਬਿਰੋਲਾ। ਬਾਰਹ ਸੋਲਾਂ ਮੇਦ ਕਰ।
ਅਜੇ ਸਵੇਰ ਦਾ ਟਾਈਮ ਹੈ ਤੇ ਸੰਗਤ ਨਾ ਅਜੇ ਘੱਟ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਹੈ ਅੱਜ। ਤੇ ਮੈਂ ਤਾਂ ਜਾਣਾ ਆ ਆਫਿਸ, ਤੇ ਮੈਂ ਸੋਚਿਆ ਪਹਿਲਾਂ ਸਵੇਰੇ ਦਰਸ਼ਨ ਵੀ ਕਰ ਦਿੰਦੇ ਹਾਂ ਤੇ ਆਪਣੇ ਯੂਜ਼ਰ ਨੂੰ ਦਰਸ਼ਨ ਵੀ ਕਰਾ ਦਿੰਦੇ ਹਾਂ ਪਹਿਲੇ। ਵੈਸੇ ਤਾਂ ਪਹਿਲਾਂ ਵੀ ਤੁਸੀਂ ਇਸ ਗੁਰਦੁਆਰੇ ਦੇ ਦਰਸ਼ਨ ਕੀਤੇ ਸੀ, ਮੈਂ ਕਿਹਾ ਕਿਉਂ ਨਾ ਅੱਜ ਫੇਰ ਕਰਾ ਦਈਏ, ਕਿਉਂਕਿ ਅੱਜ ਗੁਰਪੁਰਬ ਵੀ ਹੈ ਤੇ ਅੱਜ ਇੱਥੇ ਗੁਰਪੁਰਬ ਤੇ ਬਹੁਤ ਭਾਰੀ ਮਾਤਰਾ ਨਾਲ ਸੰਗਤ ਆਉਂਦੀ ਹੈ ਅੱਜ। ਇਹ ਲੰਗਰ ਹਾਲ ਆ ਪੂਰਾ। ਆਪਾਂ ਨਾ ਇੱਥੋਂ ਬਾਹਰ ਨਿਕਲ ਕੇ ਦੂਸਰੀ ਸਾਈਡ ਪਾਸੇ ਜਾਂਦੇ ਹਾਂ ਪਹਿਲਾਂ। ਆ ਗੁਰਦੁਆਰੇ ਦੀ ਬੈਕ ਸਾਈਡ ਵਾਲਾ ਗੇਟ ਆ। ਪਹਿਲੇ ਆਪਾਂ ਗੁਰਦੁਆਰੇ ਦੇ ਦਰਸ਼ਨ ਕਰਨੇ ਆ, ਫਿਰ ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਾਉਂਦੇ ਆ, ਜਿੱਥੇ ਲੰਗਰ ਬਣਦਾ ਆ, ਪਕਾਉਂਦੇ ਨੇ ਲੰਗਰ ਜਿੱਥੇ ਸੰਗਤ। ਤਾਂ ਆਪਾਂ ਲੰਗਰ ਹਾਲ ਦੇ ਦਰਸ਼ਨ ਕਰਨੇ ਆ, ਜਿੱਥੇ ਲੰਗਰ ਬਣਾਉਂਦੇ ਨੇ ਸੰਗਤਾਂ ਲਈ। ਇਹ ਪ੍ਰਸ਼ਾਦਿਆਂ ਦੀ ਪੂਰੀ ਮਸ਼ੀਨ ਆ, ਆਟੋਮੈਟਿਕਲੀ ਪ੍ਰਸ਼ਾਦੇ ਬਣਦੇ ਨੇ ਇੱਥੇ। ਤੇ ਇਹ ਪੇੜਿਆਂ ਦੀ ਮਸ਼ੀਨ ਆ।
ਆ ਗੁਰੂ ਮਹਾਰਾਜ ਦੀ ਦੇਗ ਬਣਦੀ ਆ ਪ੍ਰਸ਼ਾਦ, ਤੇ ਆ ਲੋ ਤੇ ਪ੍ਰਸ਼ਾਦੇ ਵੀ ਬਣਦੇ ਨੇ। ਇਹ ਗੁਰਦੁਆਰਾ ਸਾਹਿਬ ਨਾ ਜਮਨਾ ਦੇ ਕੰਢੇ ਬਣਿਆ ਵਾ, ਤੇ ਚਲੋ ਤੁਹਾਨੂੰ ਜਮਨਾ ਵੀ ਦਿਖਾਉਂਦੇ ਆ ਇੱਥੇ। ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲਈ ਸੀ ਤੇ ਇਹਦੇ ਨਾਲ ਹੀ ਆਪਾਂ ਜਾਵਾਂਗੇ ਅੱਗੇ। ਸਾਹਮਣੇ ਤੁਸੀਂ ਜਿਹਦੇ ਦਰਸ਼ਨ ਕਰੋ, ਇਹ ਅੰਗੀਠਾ ਸਾਹਿਬ ਆ, ਤੇ ਇੱਥੇ ਨਾ ਹਰ ਆਲਟਰਨੇਟ ਮੰਥ, ਯਾਨੀ ਕਿ ਦੂਸਰੇ, ਚੌਥੇ, ਛੇਵੇਂ, ਅੱਠਵੇਂ ਤੇ ਬਾਰ੍ਹਵੇਂ ਮਹੀਨੇ 'ਚ ਨਾ ਬਿਰਧ ਸਰੂਪਾਂ ਦੀ ਅਗਨ ਭੇਟ ਸੇਵਾ ਹੁੰਦੀ ਹੈ, ਤੇ ਪੂਰੇ ਮਾਨ ਮਰਿਆਦਾ ਨਾਲ ਇੱਥੇ ਸੇਵਾ ਕਰਦੇ ਨੇ। ਤੇ ਇਹਦੇ ਲਾਗੇ ਹੀ ਆਪਾਂ ਜਾਵਾਂਗੇ। ਇਹ ਅਸਤ ਘਾਟ ਵੀ ਹੈ ਇੱਥੇ, ਲੋਕੀ ਫੁੱਲ ਵੀ ਤਾਰਨ ਆਉਂਦੇ ਨੇ ਇੱਥੇ। ਗੁਰਦੁਆਰੇ ਦੀ ਲੋਕੇਸ਼ਨ ਬਹੁਤ ਹੀ ਸੋਹਣੀ ਥਾਂ ਤੇ ਹੈਗੀ ਆ। ਤੁਸੀਂ ਜਿਵੇਂ ਕਿ ਆਹ ਦੇਖੋ, ਪਿੱਛੇ ਪੂਰੀ ਜਮਨਾ ਹੈਗੀ ਆ, ਤੇ ਇੱਥੇ ਨਾਲ ਹੀ ਤੁਸੀਂ ਦੇਖੋਗੇ ਨਾ ਦਿੱਲੀ ਦਾ ਸਭ ਤੋਂ ਉੱਚਾ ਬ੍ਰਿਜ ਆ, ਸਿਗਨੇਚਰ ਬ੍ਰਿਜ। ਆ ਪੂਰਾ ਜਮਨਾ ਦਾ ਕੰਢਾ ਆ। ਤੁਹਾਨੂੰ ਨਾ ਇੱਥੋਂ ਕੋਰੀਡੋਰ ਤੋਂ ਵੀ ਲੈ ਕੇ ਜਾਣਾ, ਦਿਖਾਉਣਾ ਤੁਹਾਨੂੰ ਕੋਰੀਡੋਰ ਤੋਂ ਵੀ।
ਇਹ ਪੂਰਾ ਜਮਨਾ ਦਾ ਕੰਢਾ ਹੈਗਾ ਆ ਇੱਥੇ ਪੂਰਾ। ਤੇ ਆਪਾਂ ਜੇ ਪਹਿਲਾਂ ਦੀ ਗੱਲ ਕਰੀਏ ਨਾ, ਇਹ ਦੂਸਰੀ ਸਾਈਡ ਤੇ ਨਾ ਇੱਥੇ ਅਖਾੜਾ ਵੀ ਹੈਗਾ ਆ। ਤੇ ਇੱਥੇ ਨਾ ਸਵੇਰੇ ਸਵੇਰੇ ਨਾ ਮੋਰਾਂ ਦੀ ਆਵਾਜ਼ ਬਹੁਤ ਹੀ ਸੋਹਣੀ ਆਉਂਦੀ ਸੀ, ਕਿਉਂਕਿ ਅੱਧਾ ਜੰਗਲ ਬਣਿਆ ਸੀ। ਤੇ ਜਿਹੜਾ ਤੁਸੀਂ ਸਾਹਮਣੇ ਦੇਖੋਗੇ ਨਾ, ਇਹ ਤਾਂ ਪੂਰਾ ਜੰਗਲ ਹੀ ਆ। ਤੇ ਇੱਥੇ ਵੀ ਨਾ ਬਹੁਤ ਹੀ ਸੋਹਣੀ ਆਵਾਜ਼ ਆਉਂਦੀ ਸੀ ਪਹਿਲਾਂ ਸਵੇਰੇ ਸਵੇਰ। ਤੇ ਹੁਣ ਤਾਂ ਜਿਵੇਂ ਕਿ ਮੰਨ ਲਓ ਡਿਵਲਪਮੈਂਟ ਹੁੰਦਾ ਆ ਸਾਰਾ, ਤੇ ਜੰਗਲ ਵੀ ਅੱਧੇ ਤਾਂ ਕੱਟ ਹੀ ਦਿੰਦੇ ਨੇ ਸਾਰੇ, ਤੇ ਇਸ ਕਰਕੇ ਨਾ ਇੰਨੀ ਆਵਾਜ਼ ਨਹੀਂ ਆਉਂਦੀ ਹੁਣ। ਇੱਥੇ ਆਪਾਂ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ। ਉਦੋਂ ਤੱਕ ਦੇ ਲਈ ਰੱਬ ਰਾਖਾ, ਧੰਨਵਾਦ, ਸਤਿ ਸ਼੍ਰੀ ਅਕਾਲ।